ਬਾਈ,
ਹਾਂ।
ਆਪਾਂ ਨਾ ਦੋ ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀ ਉਹ ਤੇ ਕੁੱਲੜ ਪੀਜ਼ਾ ਤੇ ਕੀ ਆ ਘੋੜੀਆਂ ਦਾ ਸਰਦਾਰ, ਤੇ ਚੱਲ ਹੋਇਆ ਤਾਂ ਅੱਗੇ ਵੀ ਬਹੁਤ ਵਾਰੀ ਆ, ਤੇ ਕਿਉਂਕਿ ਤਾਜੀ ਤਾਜੀ ਗੱਲ ਆ ਤਾਂ ਤਾਂ ਗੱਲ ਕਰਦੇ ਆ ਵੀ ਉਹ ਸਟ੍ਰਾਈਕਾਂ ਬਹੁਤ ਮਰਵਾਉਂਦਾ ਬਈ, ਜਦੋਂ ਉਹਦੀ ਵੀਡੀਓ ਪਾਈ ਦੀ ਆ ਬਹੁਤ ਸਟ੍ਰਾਈਕਾਂ ਮਰਵਾਉਂਦਾ ਉਹ।
ਹਾਂ। ਹੂੰ ਹੂੰ ਸਹੀ ਗੱਲ ਨਾ। ਇਹ ਇਹ ਤੁਹਾਨੂੰ ਵੈਸੇ ਵੀ ਦੱਸ ਦਈਏ ਅਸੀਂ, ਇਹਦੀ ਪਹਿਲੀ ਸਟ੍ਰਾਈਕ ਨਹੀਂ ਹੈਗੀ ਜਿਹੜੀ ਮਰਵਾਈ ਆ, ਪਹਿਲਾਂ ਵੀ ਮਰਵਾਈ ਆ ਵੀਡੀਓ ਤੇ।
ਹੂੰ
ਇਹਦੀ ਵੀਡੀਓ ਪਤੰਦਰ ਦੀ, ਮਤਲਬ ਹੁਣ ਜਿਹੋ ਜੀ ਹਰਕਤ ਇਹ ਕਰਦਾ ਉਹੋ ਜੀ ਹਰਕਤ ਅਸੀਂ ਤੇਰੇ ਵੀਡੀਓ ਪਾ ਦਿੰਨੇ ਆ। ਸਹੀ ਆ,
ਸਾਨੂੰ ਫਰਕ ਫੁਰਕ ਤਾਂ ਪੈਣ ਵਾਲਾ ਹੈ ਨਹੀਂਗਾ, ਕਿਉਂਕਿ ਅਸੀਂ ਇਹਨਾਂ ਦੀਆਂ ਕਮਾਈਆਂ ਕਮੂਈਆਂ ਤੇ ਤਾਂ ਬੈਠੇ ਨਹੀਂ ਗੇ ਸੋਸ਼ਲ ਮੀਡੀਆ ਦੀ, ਹਨਾ।
ਸਾਨੂੰ ਧੇਲੇ ਦਾ ਫਰਕ ਨਹੀਂ ਪੈਂਦਾ ਤੇਰੀਆਂ ਸਟ੍ਰਾਈਕਾਂ ਜੀਆਂ ਤੇ।
ਤੇ
ਇਹ ਸਿਰਫ ਅਸੀਂ ਫਨ ਲਈ ਕਰਦੇ ਆ ਸੋਸ਼ਲ ਮੀਡੀਆ ਤੇ, ਜਾਂ ਤਾਂ ਸਾਨੂੰ ਰੱਤੀ ਭਰ ਭਰਾ ਮਤਲਬ ਰੱਤੀ ਭਰ ਦਾ ਫਰਕ ਪੈਂਦਾ ਹੋਵੇ ਨਾ, ਫੇਰ ਤਾਂ ਅਸੀਂ ਚੱਲ ਮੂੰਹ ਇੱਧਰ ਉੱਧਰ ਕਰੀਏ ਵੀ ਅਸੀਂ ਨਾ ਪਾਈਏ, ਅਸੀਂ ਹੋਰ ਪਾਵਾਂਗੇ ਤੇਰੇ ਤੇ।
ਨਹੀਂ, ਗੱਲ ਪਤਾ ਕੀ ਆ, ਸਾਲਾ ਤੂੰ ਹਟਣਾ ਨਹੀਂ, ਤੇਰੇ 'ਚ ਜਿਹੜਾ ਕੀੜਾ ਨਾ ਉਹ ਤੇਰਾ ਨਿਕਲਣਾ ਨਹੀਂਗਾ। ਸਾਡੀਆਂ ਵੀਡੀਓ ਤਾਂ ਐਂ ਪੈਂਦੀਆਂ ਹੀ ਰਹਿਣੀਆਂ ਜਿੰਨੀ ਦੇਰ ਤੂੰ ਨਹੀਂ ਹਟਦਾ।
ਇਹ ਨਹੀਂ ਲੱਗਦੀਆਂ, ਇੱਕ ਨਹੀਂ ਛੱਡ ਕੇ ਤੂੰ ਚਾਹੇ ਹਜ਼ਾਰ ਸਟ੍ਰਾਈਕ ਮਰਵਾ ਦੇ, ਤੂੰ ਕਿਹੜਾ ਸਾਡੇ ਜੀਬਾਂ ਤੇ ਸਟ੍ਰਾਈਕ ਮਰਵਾ ਰਿਹਾ।
ਹਾਂ, ਨਵਾਂ ਤੇ ਮਜ਼ਾ ਬੜਾ ਆਉਂਦਾ ਯਾਰ ਜਦ ਤੇਰੀਆਂ ਵੀਡੀਓ ਮੂਹਰੇ ਆਉਂਦੀਆਂ।
ਜਿੱਦਣ ਹਾਂ ਜਿੱਦਣ ਗਰਾਰੀ
ਤੂੰ ਜੇ ਕਵੇਂ ਤੇਰੇ ਤੇ ਸਪੈਸ਼ਲੀ ਪਾਉਣੇ ਨਹੀਂ, ਤੇਰੀਆਂ ਸਾਰੀਆਂ ਹਰਕਤਾਂ ਇਹੋ ਜਿਹੀਆਂ ਮੱਲੋ ਮੱਲੀ ਨਿਕਲ ਜਾਂਦਾ ਸਾਰਾ ਕੁਝ ਮੂੰਹ ਚ।
ਉਹ ਤੂੰ ਤਾਂ ਨਾਰਮਲ ਡਾਇਲੌਗ ਮਾਰਦਾ, ਤੁਹਾਰੀ ਭਾਬੀ ਰੇਂਗਤੇ ਹੁਏ ਗੋਡੋਂ ਕੇ ਭਾਰ ਆਈ। ਹੁਣ ਦੇਖੋ ਮੈਚ ਕਿੱਥੇ ਕਰਦੀ ਹੈ ਗੱਲ, ਹਿਸਾਬ ਲਾ ਲਾ ਤੂੰ।
ਰੇਂਗ ਤੇ ਹੋਏ ਜਿਹੜੀ ਆਉਂਦੀ ਆ ਤੇ ਸਟ੍ਰਾਈਕ ਮਰਾਉਣਾ ਖੜੀ ਤਾਂ ਹੋ ਨਹੀਂ ਜਾਣੀ।
ਉਹਨੂੰ ਖੜੀ ਵੀ ਸਿੱਧੀ ਵੀ ਕਰ ਕੋਈ, ਐਵੇਂ ਕੋਡੀ ਕਰੀ ਰੱਖਣਾ ਉਹਨੂੰ, ਦੱਸ ਹੱਦ ਹੋ ਗਈ।
ਚੱਲ ਮਰਵਾ ਲਾ, ਹੋਰ ਆ ਵੀ ਆਈ ਜਾਣੀ ਆ, ਇੱਥੇ ਵੀ ਮਰਵਾ ਲਈ ਹੁਣ।